ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੇ ਸੂਟ ਤੁਸੀਂ ਇਹ ਦੇਖ ਰਹੇ ਹੋ ਜੀ, ਇਹ ਖੀਨ ਖਾਬ ਬਰੋਕਟ ਦੇ ਆਉਣਗੇ ਜੀ। ਢਾਈ ਢਾਈ ਮੀਟਰ ਦੀ ਕੱਟ ਹੋਊਗੀ ਜੀ। ਢਾਈ ਮੀਟਰ ਸ਼ਰਟ ਡਿਜੀਟਲ ਪ੍ਰਿੰਟ ਦੀ ਆਊਗੀ ਜੀ, ਨਾਲ ਪਲੇਨ ਬਾਟਮ ਆਊਗੀ ਜੀ ਢਾਈ ਮੀਟਰ ਦੀ, ਨਾਲ ਪਲੇਨ ਦੁਪੱਟਾ ਆਊਗਾ ਜੀ ਢਾਈ ਮੀਟਰ ਦਾ ਚਨੌਨ ਦਾ, ਡਾਈ ਕਰਕੇ ਦੇਵਾਂਗੇ ਜੀ। ਬਹੁਤ ਜ਼ਿਆਦਾ ਸੋਹਣੀ ਤੇ ਪਿਆਰੀ ਆਪਾਂ ਕਲੈਕਸ਼ਨ ਰੈਡੀ ਕੀਤੀ ਹੈ ਜੀ, ਨਾਲ ਦੁਪੱਟਿਆਂ ਵਾਲੀ। ਤੁਸੀਂ ਕਿਸੇ ਵੀ ਭੈਣ ਨੇ ਦੁਪੱਟਿਆਂ ਤੇ ਫਿਨਿਸ਼ਿੰਗ ਕਰਵਾਉਣੀ ਹੋਵੇ ਲੈਸ ਵਗੈਰਾ ਦੀ, ਤਾਂ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਤੇ ਜੇ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਜਾਂ ਸੂਟ ਤੇ ਵਰਕ ਕਰਵਾਉਣਾ, ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਅਵੇਲੇਬਲ ਮਿਲ ਜੂਗਾ ਜੀ। ਤੁਸੀਂ ਕੋਈ ਵੀ ਵਰਕ ਸਾਡੇ ਤੋਂ ਕਰਵਾ ਸਕਦੇ ਹੋ। ਤੇ ਇਹਨਾਂ ਸੂਟਾਂ ਦਾ ਪ੍ਰਾਈਜ਼ ਆਊਗਾ ਜੀ ਉੱਨੀ ਸੌ ਨੱਬੇ, ਫ੍ਰੀ ਸ਼ਿਪਿੰਗ ਹੈ। ਜਿਹੜਾ ਮਰਜ਼ੀ ਸੂਟ ਤੁਸੀਂ ਆਰਡਰ ਕਰ ਲਓ ਜੀ। ਤੁਹਾਨੂੰ ਘਰੇ ਬੈਠਿਆਂ ਨੂੰ ਇਹ ਸੂਟ ਉੱਨੀ ਸੌ ਨੱਬੇ ਦੇ ਵਿੱਚ ਵਿਦ ਦੁਪੱਟਾ ਡਾਈ ਮਿਲ ਜੂਗਾ ਜੀ। ਤੇ ਇਹ ਵਾਲੇ ਸੂਟ ਆਪਣੇ ਕੋਲੇ ਵਿਦਆਊਟ ਦੁਪੱਟਾ ਹੈ। ਇਹਨਾਂ ਦਾ ਪ੍ਰਾਈਸ ਸਾਢੇ ਸੋਲਾਂ ਸੌ ਹੈ ਜੀ। ਜੇ ਤੁਸੀਂ ਇਹਨਾਂ ਦੇ ਨਾਲ ਦੁਪੱਟੇ ਰੈਡੀ ਕਰਵਾਉਣੇ ਆ, ਤਾਂ ਆਪਾਂ ਤੁਹਾਨੂੰ ਇਹਨਾਂ ਦੇ ਨਾਲ ਵੀ ਦੁਪੱਟੇ ਰੈਡੀ ਕਰਵਾ ਦਾਂਗੇ ਜੀ। ਤੇ ਜਿਵੇਂ ਦੀ ਵੀ ਤੁਹਾਡੀ ਚੋਇਸ ਹੋਊਗੀ, ਉਸੇ ਤਰ੍ਹਾਂ ਦਾ ਆਪਾਂ ਦੁਪੱਟਾ ਤੁਹਾਨੂੰ ਰੈਡੀ ਕਰਵਾ ਦਾਂਗੇ। ਨਾਲ ਲੈਸ ਵਗੈਰਾ ਜੇ ਤੁਸੀਂ ਲਗਵਾਉਣੀ ਹੈ, ਤਾਂ ਆਪਾਂ ਤੁਹਾਨੂੰ ਉਹ ਵੀ ਲਗਵਾ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣਾ ਬਰੋਕਟ ਖੀਣ ਖਾਬ ਦਾ ਸਟੱਫ ਆਊਗਾ ਜੀ ਤੇ ਨਾਲ ਕਰੇਪ ਸਿਲਕ ਦੀ ਬਾਟਮ ਹੈ ਜੀ ਸਾਰੇ ਸੂਟਾਂ ਦੇ ਨਾਲ ਹੀ। ਬਹੁਤ ਜ਼ਿਆਦਾ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਓਨਲੀ ਸਾਢੇ ਸੋਲਾਂ ਸੌ ਰੁਪਏ ਪ੍ਰਾਈਸ ਹੈ ਜੀ ਵਿਦਆਊਟ ਦੁਪੱਟਾ, ਵਿਦ ਦੁਪੱਟਾ ਉੱਨੀ ਸੌ ਨੱਬੇ ਰੁਪਏ ਪ੍ਰਾਈਸ ਹੈ ਜੀ। ਇਹ ਵਾਲੇ ਸੂਟ ਵੀ ਆਪਾਂ ਨੂੰ ਸਿਲਕ ਬੇਸ ਤੇ ਮਿਲ ਜਾਣਗੇ ਜੀ। ਰੰਗ ਰਸੀਆ ਬ੍ਰਾਂਡ ਦੀ ਪੈਰਾਡਾਈਜ਼ ਸਿਲਕ ਹੈ ਜੀ। ਢਾਈ ਮੀਟਰ ਦੀ ਸ਼ਰਟ ਆਊਗੀ ਜੀ ਡਿਜੀਟਲ ਪ੍ਰਿੰਟ ਦੀ ਤੇ ਢਾਈ ਮੀਟਰ ਦੀ ਬਾਟਮ ਆਊਗੀ ਜੀ ਮਸਲੀਨ ਸਿਲਕ ਦੀ। ਬਾਟਮ ਪਲੇਨ ਹੋਊਗੀ ਜੀ। ਤੇ ਜੇ ਤੁਸੀਂ ਇਹਨਾਂ ਦੇ ਨਾਲ ਦੁਪੱਟੇ ਰੈਡੀ ਕਰਵਾਉਣੇ ਆ, ਤਾਂ ਤੁਸੀਂ ਸਾਡੇ ਤੋਂ ਦੁਪੱਟੇ ਰੈਡੀ ਕਰਵਾ ਸਕਦੇ ਹੋ। ਇਹ ਵਿਦਆਊਟ ਦੁਪੱਟਾ ਹੈ ਜੀ। ਤੁਸੀਂ ਇਹਨਾਂ ਦੇ ਨਾਲ ਦੁਪੱਟੇ ਰੈਡੀ ਕਰਵਾ ਸਕਦੇ ਹੋ, ਜਿਵੇਂ ਦੀ ਵੀ ਤੁਹਾਡੀ ਚੋਇਸ ਹੈ। ਹਲਕਾ ਭਾਰਾ ਜਿਵੇਂ ਦਾ ਵੀ ਦੁਪੱਟਾ ਤੁਸੀਂ ਰੈਡੀ ਕਰਵਾਉਣਾ, ਆਪਣੇ ਕੋਲੇ ਤੁਹਾਨੂੰ ਸਾਰੇ ਦੁਪੱਟੇ ਮਿਲ ਜਾਣਗੇ। ਤੇ ਬਹੁਤ ਜ਼ਿਆਦਾ ਸੋਹਣੇ ਤੇ ਪਿਆਰੇ ਇਹ ਸੂਟ ਹੈ ਜੀ। ਤੇ ਪਿਆਰੀ ਪਿਆਰੀ ਜੀ ਇਹ ਕਲੈਕਸ਼ਨ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਕੋਟਰਾਈ ਦੇ। ਕੋਟਰਾਈ ਦਾ ਫੈਬਰਿਕ ਆਊਗਾ ਜੀ, ਆਲ ਓਵਰ ਸੂਟ ਮਿਲਣਗੇ ਜੀ ਇਹ। ਤੇ ਨਾਲ ਇਹਨਾਂ ਦੇ ਮਸਲੀਨ ਦੇ ਦੁਪੱਟੇ ਆ। ਇਹਦੇ ਨਾਲ ਬਾਟਮ ਪਸ਼ਮੀਨੇ ਦੀ ਆਊਗੀ ਜੀ। ਪਹਿਲਾਂ ਵਾਲਿਆਂ ਦੇ ਨਾਲ ਬਾਟਮ ਕੋਟਰਾਈ ਦੀ ਸੀ, ਇਹਨਾਂ ਦੇ ਨਾਲ ਪਸ਼ਮੀਨੇ ਦੀ ਬਾਟਮ ਦੇ ਨਾਲ ਇਹ ਤੁਹਾਨੂੰ ਸੂਟ ਮਿਲੂਗਾ ਜੀ। ਤੇ ਇਹਨਾਂ ਦੇ ਵਿੱਚ ਕੁਛ ਕੁ ਸੂਟ ਵਿਦਾਊ ਆਲ ਓਵਰ ਹੈ ਜੀ, ਕੁਛ ਕੁ ਸੂਟ ਤੁਹਾਨੂੰ ਮੈਚਿੰਗ ਮਿਲ ਜਾਣਗੇ ਜੀ। ਕੁਛ ਕੁ ਇਹ ਕੋਟਰਾਈ ਦੇ ਹੈ ਜੀ, ਕੁਛ ਕੁ ਇਹ ਪ੍ਰੀਮੀਅਮ ਕੁਆਲਿਟੀ ਦੇ ਪਸ਼ਮੀਨੇ ਦੇ ਹੈ।
ਸਾਰਿਆਂ ਦਾ ਅਲੱਗ-ਅਲੱਗ ਪ੍ਰਾਈਜ਼ ਹੈ ਜੀ। ਜਿਹੜੇ ਪਸ਼ਮੀਨੇ ਦੇ ਹੋਣਗੇ ਜੀ, ਉਹ ਸੋਲਾਂ ਸੌ, ਸਾਢੇ ਸੋਲਾਂ ਸੌ ਰੁਪਏ ਪ੍ਰਾਈਜ਼ ਹੈ ਜੀ ਅਤੇ ਕੋਟਰਾਈ ਵਾਲਿਆਂ ਦਾ ਪ੍ਰਾਈਜ਼ ਉੱਨੀ ਸੌ ਰੁਪਏ ਹੈ ਜੀ। ਸ਼ਿਪਿੰਗ ਫ੍ਰੀ ਹੈ ਸਾਰਿਆਂ ਦੇ ਉੱਪਰ। ਤੁਸੀਂ ਜਿਹੜਾ ਮਰਜ਼ੀ ਤੁਹਾਨੂੰ ਸੂਟ ਪਸੰਦ ਹੋਵੇ, ਤੁਸੀਂ ਉਹਦਾ ਸਾਨੂੰ ਪ੍ਰਾਈਜ਼ ਪੁੱਛ ਸਕਦੇ ਹੋ ਅਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ। ਸਾਰਿਆਂ ਦੇ ਨਾਲ ਤੁਹਾਨੂੰ ਦੁਪੱਟੇ ਮਿਲਣਗੇ ਜੀ। ਇਹਨਾਂ ਦੇ ਨਾਲ ਮਸਲੀਨ ਦਾ ਖੁੱਲ੍ਹਾ ਡੁੱਲ੍ਹਾ ਢਾਈ ਮੀਟਰ ਦਾ ਦੁਪੱਟਾ ਆਊਗਾ ਜੀ ਸਾਰੇ ਸੂਟਾਂ ਦੇ ਨਾਲ। ਜਿਹੜਾ ਮਰਜ਼ੀ ਸੂਟ ਤੁਸੀਂ ਆਰਡਰ ਕਰ ਲਓ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ। ਅਤੇ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਪਲੀਜ਼ ਮੇਰੀ ਵੀਡੀਓ ਦੇਖਦੇ ਦੇਖਦੇ ਇੱਕ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਅਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਸਾਨੂੰ ਕਿੱਥੋਂ ਦੇਖਦੇ ਹੋ ਅਤੇ ਸਾਡੇ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਕਿਹੜਾ ਸੂਟ ਤੁਹਾਨੂੰ ਜ਼ਿਆਦਾ ਸੋਹਣਾ ਲੱਗਦਾ, ਸਾਰਾ ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਇਹ ਵਾਲੇ ਸੂਟ ਇਹ ਕੋਟਰਾਈ ਦੇ ਹੈ ਜੀ। ਇਹ ਜਿਹੜੇ ਤਿੰਨ ਚਾਰ ਸੂਟ ਹੈ ਜੀ, ਇਹ ਸਾਰੇ ਕੋਟਰਾਈ ਦੇ ਆਉਣਗੇ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਬਹੁਤ ਬਹੁਤ ਧੰਨਵਾਦ ਜੀ, thank you.